ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਦੇ ਪਿੰਡ ਸਮਾਲਸਰ ਰਹਿ ਜਾਂਦਾ ਹੈ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਕੋਟਕਪੂਰੇ ਵੱਲ ਨੂੰ ਜਾਂਦੇ ਆ, ਸਮਾਲਸਰ ਮੇਨ ਸੜਕ ਤੇ ਆਉਂਦਾ, ਉੱਥੋਂ 2 ਕਿਲੋਮੀਟਰ ਇਹ ਸਾਈਡ ਤੇ ਹਟਵਾਂ ਪਿੰਡ। ਨੇੜੇ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਰੋਡੇ ਪਿੰਡ ਨੇੜੇ ਹੈ, ਭਲੂਰ ਇਹਦੇ ਨੇੜੇ ਰਹਿ ਜਾਂਦਾ ਹੈ, ਘਣੀਏ ਵਾਲਾ, ਜਿਉਣ ਵਾਲਾ, ਇਹ ਵੀ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਝੋਟੀਆਂ ਬਾਹਰ ਖੜੀਆਂ, ਤਿੰਨ ਮੱਝਾਂ ਹੋਰ ਅੰਦਰ ਹੈਗੀਆਂ, ਮਤਲਬ ਕੁੱਲ 5-7 ਪਸ਼ੂ ਖੇਤੀਬਾੜੀ ਦੇ ਨਾਲ ਨਾਲ ਬਾਈ ਹੋਰੀ ਸਾਂਭ ਰਹੇ ਆ। ਅੱਜ ਇਹਨਾਂ ਨੇ ਇੱਕ ਇਹ ਮੱਝ ਵਿਕਾਊ ਕੀਤੀ ਹੈ। ਇਹ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਮੱਝਾਂ ਹੁੰਦੀਆਂ ਸੀ, ਜਿਨ੍ਹਾਂ ਨੂੰ ਆਪਾਂ ਗ੍ਰੇਡਡ ਮੱਝਾਂ ਵੀ ਕਹਿ ਸਕਦੇ ਹਾਂ, ਪਰ ਮਧਰੀ ਗੋਡੀ ਦੀਆਂ ਮੱਝਾਂ, ਇਹ ਉਸ ਤਰ੍ਹਾਂ ਦੀ, ਉਸ ਟਾਈਪ ਦੀ ਮੱਝ ਹੈ। ਛੋਟਾ ਸਿੰਗ ਨੇੜੇ ਮੁੜਿਆ ਹੋਇਆ, ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ। ਧਾੜੇ ਦੀ ਜਿਹੜੀ ਸਰੀਰਕ ਬਣਤਰ ਆ ਉਹ ਪੂਰਾ ਵਜਨ ਵਾਲੀ ਹੈ, ਪਰ ਮਧਰੀ ਗੋਡੀ ਹੋਣ ਕਰਕੇ ਹਾਈਟ ਇਹਦੀ ਮੀਡੀਅਮ ਹੈ। ਬੈਕ ਸਾਈਡ ਤੋਂ ਥੋੜਾ ਹਵਾਨਾ ਤੁਹਾਨੂੰ ਦਿਖਾਉਣਾ। ਜਦੋਂ ਘਰੇਲੂ ਐਵੇਂ ਕਿਸੇ ਵੀਰ ਕੋਲ ਆਪਾਂ ਵੀਡੀਓ ਬਣਾਉਣ ਜਾਂਦੇ ਆ ਤਾਂ ਥੋੜੀ ਦਿੱਕਤ ਇਹ ਆਉਂਦੀ ਹੈ ਵੀ ਪਸ਼ੂ ਓਪਰੇ ਬੰਦੇ ਤੋਂ ਥੋੜਾ ਡਰਦੇ ਰਹਿੰਦੇ ਆ। ਹਾਲਾਂਕਿ ਵਧੀਆ ਤਰੀਕੇ ਨਾਲ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਫਿਰ ਵੀ ਤੁਸੀਂ ਇੱਕ ਵਾਰ ਇਹਨੂੰ ਆਸੇ-ਪਾਸੇ ਨੂੰ ਜਾਂਦੀ ਨੂੰ ਦੇਖ ਲਿਓ, ਇਹਦੀ ਜੱਜਮੈਂਟ ਕਰ ਲਿਓ ਥਣ ਹਵਾਨੇ ਦੀ, ਜਿੱਦਾਂ ਦੀ ਕੰਡੀਸ਼ਨ ਹੈ ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਵੀ ਕਰੂੰਗਾ, ਬਾਕੀ ਤੁਸੀਂ ਇਹਨੂੰ ਦੇਖ ਵੀ ਲੈਣਾ। ਸੋ ਆਓ ਡਿਟੇਲ ਬਾਈ ਤੋਂ ਪਹਿਲਾਂ ਪੁੱਛੀਏ, ਫਿਰ ਤੋਰਾਂਗੇ ਜਿੰਨਾ ਤੁਰ ਸਕਦੀ ਹੋਈ। ਇਹ ਇੱਥੇ ਖੜੀ ਦਾ ਹਵਾਨਾ ਤੁਹਾਨੂੰ ਮੈਂ ਫੇਰ ਇੱਕ ਅੱਧੀ ਵਾਰ ਐਵੇਂ ਹੀ ਆਸੇ-ਪਾਸੇ ਨੂੰ ਜਾਂਦੀ ਦਾ ਦਿਖਾ ਦੇਣਾ। ਬਾਈ ਨੂੰ ਮਿਲਦੇ ਆ, ਪਹਿਲਾਂ ਜਾਣਕਾਰੀ ਇਹਦੇ ਬਾਰੇ ਲੈਂਦੇ ਆ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਸਿਮਰਨਜੀਤ ਸਿੰਘ ਜੀ।
ਸਿਮਰਨਜੀਤ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਘਰ ਦੀ ਮੱਝ ਆਪਣੀ ਇਹ?
ਹਾਂਜੀ, ਘਰ ਦੀ ਮੱਝ ਹੈ।
ਮੇਰੇ ਖਿਆਲ ਚੋਂ ਖੇਤੀਬਾੜੀ ਦੇ ਨਾਲ ਨਾਲ ਹੀ ਪਸ਼ੂ ਰੱਖਦੇ ਹੋ ਤੁਸੀਂ, ਕੋਈ ਵਪਾਰ ਤਾਂ ਨਹੀਂ ਕਰਦੇ ਆਪਾਂ?
ਹਾਂਜੀ, ਨਹੀਂ, ਵਪਾਰ ਦਾ ਕੋਈ ਕੰਮ ਨਹੀਂ ਜੀ।
ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਆ ਮੇਰੇ ਖਿਆਲ 'ਚ ਨਾ।
ਹਾਂਜੀ।
ਪਹਿਲਾਂ ਵੀ ਇੱਕ ਮੱਝ ਵੇਚੀ ਸੀ?
ਉਹ ਵੀ ਘਰ ਦੀ ਝੋਟੀ ਵੇਚੀ ਸੀ।
ਠੀਕ ਹੈ। ਅੱਛਾ ਬਾਈ, ਇਹ ਕਿੰਨਵਾਂ ਸੂਆ ਮੱਝ ਨੇ ਸੂਣਾ?
ਇਹ ਤੀਜੇ ਸੂਏ ਸੂਣੀ ਹੁਣ ਜੀ।
ਤੀਜਾ ਸੂਆ ਸੂਊਗੀ।
ਹਾਂਜੀ।
ਦਿਨ ਅੰਦਾਜ਼ਾ ਕਿੰਨੇ ਲੈ ਸਕਦੀ ਹੈ?
ਦਿਨ ਇਹ 18 ਤਰੀਕ ਨੂੰ ਪੂਰੇ ਆ ਜੀ।
18 ਤਰੀਕ ਨੂੰ, ਅੱਜ 16 ਤਰੀਕ ਹੈ, 2 ਕੁ ਦਿਨ ਰਹਿ ਗਏ ਦਿਨ ਪੂਰੇ ਹੋਣ ਚ ਨਾ।
ਹਾਂਜੀ।
ਦੁੱਧ ਕਿੰਨਾ ਕੁ ਦੇ ਦਿੰਦੀ ਹੈ? ਪਿਛਲੇ ਸੂਏ ਕਿੰਨਾ ਕੁ ਚੋਇਆ?
ਇਹ 14-15 ਕਿਲੋ ਹੈਗਾ ਸੀ ਪਿਛਲੇ ਸੂਏ ਜੀ।
ਦੂਜੇ ਸੂਏ ਚ ਇੰਨਾ ਚੋਇਆ?
ਹਾਂਜੀ।
ਠੀਕ ਹੈ। ਅੱਛਾ, ਇੱਕ ਇਧਰ ਝੋਟੀ ਖੜੀ ਹੈ।
ਹਾਂਜੀ, ਇਹ ਪਹਿਲੇ ਸੂਏ ਦੀ ਝੋਟੀ ਹੈ ਜੀ।
ਅੱਛਾ, ਇਹ ਪਹਿਲੇ ਸੂਏ ਦੀ ਹੈ।
ਹਾਂਜੀ।
ਦੋਸਤੋ, ਜਮਾਂ ਹੀ ਮੱਝ ਦੀ ਕਾਪੀ ਹੈ, ਹਾਲਾਂਕਿ ਮੱਝ ਨਾਲੋਂ ਵੀ ਸਿੰਗ ਛੋਟਾ ਆ। ਬਹੁਤ ਸੋਹਣੇ ਬੱਚੇ ਇਸ ਮੱਝ ਤੋਂ ਲਏ ਜਾ ਸਕਦੇ ਆ। ਬਾਈ ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਖੋਲ ਕੇ ਇਹਨੂੰ ਬਾਈ ਤੋਰ ਕੇ ਦਿਖਾ ਦਈਏ ਆਪਾਂ। ਦੋਸਤੋ, ਰੇਟ ਫੋਨ ਤੇ ਰਹੂਗਾ, ਉਹ ਹਰੇਕ ਭਰਾ ਦੀ ਆਪਦੀ ਸਮਝ ਹੈ। ਇਹਨਾਂ ਨੂੰ ਬਾਈ ਹੋਰਾਂ ਨੂੰ ਜਿਹੜਾ ਉਹ ਰੇਟ ਇਹ ਕਹਿੰਦੇ ਵੀ ਅਸੀਂ ਫੋਨ ਤੇ ਰੱਖ ਲਾਂਗੇ, ਕਿਉਂਕਿ ਸੌਦਾ ਕਰਨਾ ਹੀ ਕਰਨਾ, ਤਾਂ ਉਹ ਥੋੜੀ ਜੱਜਮੈਂਟ ਆ ਜਾਊਗੀ ਸ਼ੁਰੂ ਦੇ ਫੋਨਾਂ ਤੋਂ ਬਾਈ ਹੋਰਾਂ ਨੂੰ ਵੀ ਕੀ ਡਿਮਾਂਡ ਇਹਨਾਂ ਨੂੰ ਰੱਖਣੀ ਚਾਹੀਦੀ ਹੈ।
ਪਰਾਂ ਨੂੰ ਲਿਜਾਇਓ ਤੁਸੀਂ, ਕੋਈ ਨਹੀਂ, ਇੱਧਰ ਨੂੰ ਤੋਰੋ ਜੀ। ਸੋ ਦੇਖਿਓ ਦੋਸਤੋ ਮੱਝ, ਥੋੜਾ ਮੈਂ ਜ਼ੂਮ ਕਰ ਲੈਣਾ ਮੋਬਾਈਲ ਨੂੰ ਤਾਂ ਕਿ ਡਰੇ ਨਾ। ਵੈਸੇ ਕੋਈ ਏਡੀ ਗੱਲ ਨਹੀਂ, ਮੱਝ ਸੋਹਣਾ ਤੁਰ ਕੇ ਦਿਖਾ ਰਹੀ ਹੈ ਆਪਾਂ ਨੂੰ। ਲਿਆਓ ਵਾਪਸ ਵੀਰੇ। ਦੇਖੋ ਇਹਦਾ ਢਾਂਚਾ ਦੋਸਤੋ, ਮੁੱਢ ਚੋਂ ਪਤਲੀ ਪੂਛ ਤੁਹਾਨੂੰ ਨਜ਼ਰ ਆਈ ਹੋਣੀ ਹੈ। ਸਿਮਰਜੀਤ ਬਾਈ, ਇੱਕ ਗੇੜਾ ਹੋਰ ਆਪਾਂ ਪਰਾਂ ਨੂੰ ਲਿਜਾਵਾਂਗੇ, ਇਧਰੋਂ ਕਰਕੇ ਫੇਰ ਲੈ ਜੀ ਖੁਰਲੀ ਤੋਂ ਹੀ। ਸੋ ਇੱਕ ਗੇੜਾ ਹੋਰ ਦੋਸਤੋ ਇਹਦਾ ਕਢਾਵਾਂਗੇ। ਸੋ ਬਣਤਰ ਫੇਰ ਤੁਸੀਂ ਇਹਦੀ ਦੇਖ ਸਕਦੇ ਹੋ ਮੱਝ ਦੀ, ਇਸ ਤਰ੍ਹਾਂ ਦੀ ਇਹਦੀ ਸ਼ੇਪ ਹੈ। ਹੁਣ ਹਵਾਨਾ ਤੁਸੀਂ ਇਹਦਾ ਦੇਖਿਓ, ਇਹ ਰੁੱਖ ਇਹਦੇ ਹਵਾਨੇ ਦਾ ਹੈ, ਚੌੜਾ ਹਵਾਨਾ ਕਾਫੀ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ। ਇਹ ਇੰਨੀ ਕੁ ਬਾਈ ਹੋਰੀ ਦੱਸਦੇ ਆ ਸੀਲ ਆ ਮੱਝ ਵੀ ਬੰਦਾ ਜਿਹੜਾ ਚੋਣ ਲੱਗ ਪਿਆ ਤੇ ਭਾਵੇਂ ਇੱਕ ਵਾਰ ਬੈਠ ਕੇ ਥੱਲੋਂ ਉਦੋਂ ਬਾਅਦ ਉੱਠ ਖੜੇ, ਦੁਬਾਰਾ ਫੇਰ ਬਹਿ ਜੇ, ਮਤਲਬ ਉਵੇਂ ਕੋਈ ਚੱਕਰ ਨਹੀਂ। ਥੋੜਾ ਬਹੁਤਾ ਉੱਪਰੇ ਬੰਦੇ ਤੋਂ ਪਸ਼ੂ ਡਰ ਜੇ, ਉਹ ਗੱਲ ਵੱਖਰੀ ਹੁੰਦੀ ਹੈ। ਸਿਮਰਜੀਤ ਬਾਈ ਹੋਇਓ ਸਾਈਡ ਤੇ, ਪਰਲੇ ਪਾਸੇ ਨੂੰ ਜਾਊਗੀ। ਸੋ ਉੱਤੋਂ ਤੁਸੀਂ ਚੌੜਾਈ ਢਾਂਚੇ ਦੀ ਦੇਖੋ, ਇਹ ਇਹਦਾ ਹਵਾਨੇ ਦਾ ਰੁੱਖ ਹੈ। ਮਾਮੂਲੀ ਜਿਹਾ ਹੋ ਸਕਦਾ ਵੀ ਕਈ ਵਾਰ ਪਸ਼ੂ ਨੇੜ ਆਇਆ, ਭਲੂਣ ਹੋ ਗਈ ਹੋਵੇ ਹਵਾਨੇ ਦੇ ਉੱਤੇ। ਕਬਹਿਣੀ ਵਾਲੇ ਪਾਸੋਂ, ਬਹਿਣੀ ਵਾਲੇ ਪਾਸੋਂ ਮਾਮੂਲੀ ਜਿਹਾ ਮੈਨੂੰ ਜਿਹੜਾ ਉਹ ਮਹਿਸੂਸ ਹੋਇਆ ਜਿਵੇਂ ਥੋੜਾ ਇਧਰਲੇ ਪਾਸੇ ਦਾ ਹਵਾਨਾ ਉੱਚਾ ਹੁੰਦਾ। ਪਰ ਜਿਹੜੀਆਂ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਹੋਈਆਂ ਵੀ ਇਹ ਚੁਆਈ ਚੂਈ ਦੀ ਇੱਕ ਨੰਬਰ ਹੈ, ਨਾ ਤਾਂ ਕੋਈ ਥਣ 'ਚ ਦੁੱਧ ਦਾ ਫਰਕ ਹੈ ਤੇ ਨਾ ਕਿਸੇ ਪਾਸਿਓਂ ਕੋਈ ਹਵਾਨੇ ਦਾ ਉਵੇਂ ਫਰਕ ਤੁਹਾਨੂੰ ਨਜ਼ਰ ਆਊਗਾ। ਹੁਣ ਤੁਸੀਂ ਫੇਰ ਇਹਨੂੰ ਸਾਈਡ ਤੋਂ ਜਾਂਦੀ ਨੂੰ ਦੇਖ ਲਓ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਸੀ, ਰੇਟ ਫੋਨ ਤੇ ਹੈ। ਮੈਂ ਇਹਦੀ ਝੋਟੀ ਦਿਖਾਈ ਸੀ ਤੇ ਮੈਂ ਕਿਹਾ ਸੀ ਵੀ ਇਹ ਸੋਹਣੇ ਬੱਚੇ ਪਾਉਂਦੀ ਹੈ। ਇੱਕ ਵਾਰ ਤੁਹਾਨੂੰ ਇਹਦੀ ਝੋਟੀ ਫੇਰ ਦਿਖਾਊਂਗਾ, ਸਾਹਮਣੇ ਖੜੀ ਹੈ। ਸੋ ਦੋਸਤੋ ਇਹ ਤੁਸੀਂ ਝੋਟੀ ਦੇਖੋ, ਇਹ ਇਸ ਮੱਝ ਦੀ ਧੀ ਹੈ। ਬਣਤਰ ਮੱਝ ਵਾਂਗੂ ਹੀ ਆ ਲਗਭਗ। ਸੋ ਇੱਕ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ ਤੇ ਤੁਹਾਨੂੰ ਦਿਖਾਤਾ ਹੈ। ਬਾਕੀ ਤਸੱਲੀ ਕਰ ਲਿਓ ਆ ਕੇ ਜਿਹਨੂੰ ਇਹ ਮੱਝ ਪਸੰਦ ਆਉਂਦੀ ਹੈ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।